ਅੱਜ ਦਾ ਇਹ ਸਮਾਚਾਰ, ਆਪਾਂ ਜਗਾਉਣੀ ਜੋਤ। ਗਰਮ ਹੋ ਰਿਹਾ ਇੱਧਰ, ਛੋਲਿਆਂ ਨੂੰ ਤੜਕਾ ਲਾ। ਘਿਓ ਦੀ ਕੌਲੀ ਸੀ ਇੱਕ, ਸੂਜੀ ਦੀ ਆ। ਕੌਲੀ ਪਾਉਣ ਲੱਗੇ ਆਪਾਂ ਪਾਣੀ ਦੀ। ਆਪਣਾ ਹੋ ਗਿਆ ਤਿਆਰ। ਇਹ ਆਟੇ ਦੀਆਂ ਪੂੜੀ ਛੱਡਣ ਲੱਗੇ ਆ ਘਿਓ 'ਚ। ਇਹ ਫੁੱਲ ਗਈ ਆ ਦੂਸਰੀ ਪੂੜੀ। ਮਾਤਾ ਜੀ ਨੂੰ ਲਵਾਉਣ ਲੱਗੇ ਆ। ਜੈ ਮਾਤਾ ਦੀ। ਪ੍ਰਸ਼ਾਦ ਪਾਵਾਂਗੇ ਜੀ ਮਿੱਠੂ ਆਂ। ਡਿੱਗੀ ਆਪਾਂ ਸਾਫ਼ ਕਰਨੀ ਹੈ। ਤੇ ਆਂਡੇ ਦੇ ਕੇ ਤੁਰ ਜਾਣਾ, ਇਹਦਾ ਕੁਛ ਨਹੀਂ ਹੁੰਦਾ। ਸੂਰਾਂ ਦੇ ਕਿੰਨੇ ਪੈਰ ਲੱਗੇ। ਇੱਕ ਤਾਂ ਉਹ ਕੱਢ ਦੇ ਵੈਪਰ। ਆਹ ਇਹਨਾਂ ਨਵਾਂ ਸਟਾਈਲ ਆ, ਲੱਤਾਂ ਚੁੱਕ ਚੁੱਕ ਪਾਣੀ ਪੀਣ ਡਈ ਐ। 15 ਕਰੋੜ ਰੁਪਏ ਤੇਰੇ ਕੋਲ ਕਿੱਥੋਂ ਆ ਗਏ? ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅਸੀਂ ਸਭ ਰਾਜੀ ਖੁਸ਼ੀ ਹਾਂ, ਤੁਹਾਡੀ ਰਾਜੀ ਖੁਸ਼ੀ ਪ੍ਰਮਾਤਮਾ ਪਾਸੋਂ ਨੇਕ ਮੰਗਦੇ। ਤੇ ਅੱਜ ਦਾ ਇਹ ਸਮਾਚਾਰ, ਆਪਾਂ ਜਗਾਉਣੀ ਜੋਤ। ਤੇ ਵੇਖੋ ਕਮਰਿਆਂ ਕਮਰਿਆਂ ਨੂੰ ਐਂ ਚੰਗੀ ਤਰ੍ਹਾਂ ਸਫਾਈਆਂ ਸਫੂਈਆਂ ਸਵੇਰੇ ਸਵੇਰੇ ਕਰਤੀਆਂ, ਸਭ ਲਿਸ਼ਕਦੇ ਪਏ ਆ। ਇੱਕ ਕਰਨ ਨੇ ਜਾਣਾ ਬਾਬੇ ਬੁੱਢੇ। ਆਹ ਲਿਆਇਆ ਕੱਲ੍ਹ ਪਾਵਰ ਬੈਂਕ 1600 ਦਾ, 1500 ਦਾ ਆਇਆ ਤੇ 100 ਆਪਦਾ ਵੀ ਲੈਂਦੇ ਆ। 61% ਆ। ਉਹ ਵੀ ਟਰਾਲੀ ਟਰੈਕਟਰ ਤੇ ਜਾਣਾ ਗਾਂਹ ਦਾ। ਇਹਨਾਂ ਨੂੰ ਕੁਛ ਬਿਜਲੀ ਬੁਜਲੀ ਦਾ ਉਹਦੇ ਚ ਹੈ ਨਹੀਂ ਇੰਤਜ਼ਾਮ, ਤਾਂ ਕਰਕੇ। ਲਓ ਜੀ, ਆਪਾਂ ਲੱਗੇ ਆ ਜੋਤ ਜਗਾਉਣ ਤੇ ਬਣਾਉਣ ਲੱਗੇ ਆ ਪ੍ਰਸ਼ਾਦ। ਆਹ ਹੈ ਰਵਾ, ਘਿਓ, ਆਹ ਕਾਜੂ ਬਦਾਮ, ਆਹ ਨਾਲ ਛੋਲੇ ਵੀ ਬਣਾਏ ਆ। ਪਹਿਲਾਂ ਪਾ ਤਾ ਕੜਾਹੀ ਦੇ ਵਿੱਚ ਘਿਓ ਗਰਮ ਕਰਨ ਲਈ। ਇੱਧਰ ਘਿਓ ਗਰਮ ਹੋ ਰਿਹਾ, ਇੱਧਰ ਛੋਲਿਆਂ ਨੂੰ ਤੜਕਾ ਲੱਗ ਰਿਹਾ। ਦੋਨੇ ਗੈਸ ਚਾਲੂ ਕਰ ਛੱਡਿਆ ਇਸ ਵੇਲੇ। ਮਿੱਠੂ, ਜਿੰਨਾ ਮਰਜ਼ੀ ਰੌਲਾ ਪਾ ਲਓ, ਅੱਜ ਤੁਹਾਨੂੰ ਦੇਸੀ ਘਿਓ ਦਾ ਪ੍ਰਸ਼ਾਦ ਖਵਾਇਆ ਜਾਏਗਾ, ਠੀਕ ਆ? ਚੁੱਪ ਕਰਕੇ ਬਹਿ ਜਾਓ 10 ਮਿੰਟ, ਹੈਂ? ਐਵੇਂ ਰੌਲਾ ਨਾ ਪਾਓ, ਠੀਕ ਆ? ਤੁਸੀਂ ਰੌਲਾ ਬਹੁਤ ਪਾਉਣ ਡਏ ਜੇ। ਉਹ ਭਰਾਵਾ, ਤੈਨੂੰ ਖਵਾਵਾਂਗਾ ਕਹਿ ਤਾ, 10 ਮਿੰਟ ਟਿਕ ਜਾ। ਪ੍ਰਸ਼ਾਦ ਬਣ ਲੈਣ ਦੇ, ਭੋਗ ਲੱਗ ਲੈਣ ਦੇ। ਰਵਾ ਪਾ ਤਾ ਆਪਾਂ ਘਿਓ 'ਚ। ਰਵਾ ਮਾੜਾ ਜਿਹਾ ਭੁੰਨ ਕੇ ਫੇਰ ਇਹਦੇ 'ਚ ਪਾਵਾਂਗੇ ਪਾਣੀ, ਜਲ।
ਬੰਦ ਕਰ।
ਘਿਓ ਦੀ ਕੌਲੀ ਸੀ ਇੱਕ, ਸੂਜੀ ਦੀ ਆ ਤੇ ਇੱਕ ਕੌਲੀ ਹੁਣ ਪਾਉਣ ਲੱਗੇ ਆਪਾਂ ਖੰਡ ਦੀ।
ਇੱਕ ਕੌਲੀ ਪਾਉਣ ਲੱਗੇ ਆਪਾਂ ਪਾਣੀ ਦੀ। ਦੋ, ਢਾਈ ਕੌਲੀਆਂ ਪਾਈਆਂ ਇਹਦੇ 'ਚ ਪਾਣੀ ਦੀਆਂ। ਹਲਵਾ ਹੋ ਗਿਆ ਤਿਆਰ। ਹੁਣ ਆਪਾਂ ਬਦਾਮ ਗਿਰੀ ਪਾਤੀ ਵਿੱਚ ਤੇ ਕਾਜੂ। ਥੋੜ੍ਹਾ ਜਿਹਾ ਹੋਰ ਸੇਕ ਲਾਵਾਂਗੇ। ਇਹ ਹਲਵਾ ਆਪਣਾ ਹੋ ਗਿਆ ਤਿਆਰ। ਦੇਸੀ ਘਿਓ ਫਿਰ ਦੁਬਾਰਾ ਤਿਆਰ ਕਰਤਾ ਤੇ ਆਪਾਂ ਬਣਾਉਣ ਲੱਗੇ ਆਂ ਆਟੇ ਦੀਆਂ ਪੂੜੀਆਂ। ਇੱਕ ਮੈਦੇ ਦੀਆਂ ਬਣਦੀਆਂ, ਇੱਕ ਆਟੇ ਦੀਆਂ ਬਣਦੀਆਂ, ਪਰ ਆਪਾਂ ਆਟੇ ਦੀਆਂ ਤਿਆਰ ਕਰਨ ਲੱਗੇ ਆਂ। ਪਹਿਲੀ ਪੂੜੀ ਛੱਡਣ ਲੱਗੇ ਆਂ ਘਿਓ 'ਚ। ਸਤਿਨਾਮ ਵਾਹਿਗੁਰੂ, ਸੱਚੇ ਪਾਤਸ਼ਾਹ, ਫੁੱਲ ਫੁੱਲ ਜੇ ਮਹਾਰਾਜ। ਇਹ ਦੂਸਰੀ ਆ, ਇਹ ਫੁੱਲ ਗਈ ਆ। ਇਹ ਤੀਸਰੀ ਪੂੜੀ। ਇੱਦਾਂ ਹੀ ਆਪਾਂ ਸਾਰੀਆਂ ਬਣਾ ਲੈਣੀਆਂ, ਫਿਰ ਆਪਾਂ ਜਗਾਵਾਂਗੇ ਜੋਤ। ਆਟੇ ਦੀ ਬਣਾਈ ਆਪਾਂ ਜੋਤ ਤੇ ਮਾਤਾ ਜੀ ਨੂੰ ਲਾਉਣ ਲੱਗੇ ਆਂ ਭੋਗ। ਜੈ ਮਾਤਾ ਦੀ। ਬਾਬਾ ਬੁੱਢਾ ਜੀ, ਤੁਹਾਡਾ ਵੀ ਮੇਲਾ, ਸੁੱਖ ਸ਼ਾਂਤੀ ਰੱਖਿਆ ਜੇ ਪਰਿਵਾਰ ਤੇ। ਜੋਤਾਂ ਵਾਲੀ ਮਾਂ, ਤੂੰ ਵੀ ਸਾਰੇ ਪਰਿਵਾਰ ਤੇ ਸੁੱਖ ਸ਼ਾਂਤੀ ਰੱਖ। ਜੈ ਮਾਤਾ ਦੀ। ਮਾਤਾ ਦੀ ਜੋਤ ਜਗਾਉਣ ਤੋਂ ਬਾਅਦ, ਭੋਗ ਲਾਉਣ ਤੋਂ ਬਾਅਦ ਆਪਾਂ ਹੁਣ ਪ੍ਰਸ਼ਾਦ ਪਾਵਾਂਗੇ ਜੀ ਮਿੱਠੂਆਂ ਨੂੰ, ਕਿਉਂਕਿ ਜੀਵ ਜੰਤੂ ਨੂੰ ਵੀ ਪਾਉਣਾ ਚਾਹੀਦਾ ਤੇ ਆਪਣੇ ਘਰੇ ਹੀ ਆ ਪੰਛੀ, ਇਹਨਾਂ ਨੂੰ ਵੀ ਪਾਉਣਾ ਚਾਹੀਦਾ। ਸਾਰਿਆਂ ਦੇ ਮੂੰਹ 'ਚ ਭੋਰਾ ਭੋਰਾ ਪਵੇ। ਹੈਂ ਮਿੱਠੂ, ਪ੍ਰਸ਼ਾਦ ਖਾਣਾ ਈ? ਇੱਕ ਮਿੰਟ ਖੜ੍ਹ ਜੇ, ਥੋੜ੍ਹਾ ਜਿਹਾ ਠੰਡਾ ਹੋ ਜੇ। ਹੈਂ, ਗਰਮ ਆ ਜੇ। ਠੰਡਾ ਹੋ ਗਿਆ ਜੇ ਤੇ ਤੁਹਾਡੇ ਵਾਸਤੇ ਲਿਆਇਆ ਪੁੱਤ। ਲਓ ਜੀ, ਮਿੱਠੂ ਪ੍ਰਸ਼ਾਦ ਖਾਣ ਡਏ ਆ। ਹੌਲੀ ਹੌਲੀ ਆਰਾਮ ਨਾਲ ਲੱਗੇ ਆ। ਖਾ ਲਓ, ਖਾ ਲਓ ਮੇਰਾ ਪੁੱਤ। ਖਾਓ, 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 ਖਾਓ। ਖਾ ਲਓ। ਲਓ ਜੀ, ਚੌਥੀ ਪੂੜੀ ਫੁੱਲ ਗਈ ਫੁੱਲ। ਇਹਨਾਂ ਖਾਣਾ ਖੁਣਾ ਲਿਆ ਖਾ ਤੇ ਵਿਚਾਰੀ ਆ ਵੇਖੋ ਕਿੱਡੀ ਔਖੀ ਹੋ ਕੇ ਡਿੱਗੀ ਚੋਂ ਪਾਣੀ ਪੀਣ ਡਈ, ਨਿੱਕੀ ਵੱਛੀ, ਹੈਂ।
ਪਾਣੀ ਦੀ ਕੋਈ ਕਮੀ ਨਹੀਂ, ਪਾਣੀ ਵਾਧੂ ਆਉਂਦਾ, ਪਰ ਇਹ ਡਿੱਗੀ ਆਪਾਂ ਸਾਫ਼ ਕਰਨੀ ਆ। ਇਸ ਕਰਕੇ ਇਹਦੇ ਚੋਂ ਪਾਣੀ ਮੁਕਾ ਰਹੇ ਆ। ਮੈਂ ਕਿਹਾ ਸਾਫ਼ ਕਰ ਦਿਆਂਗੇ। ਤੇ ਬਾਕੀ ਤਾਂ ਪੀ ਲੈਂਦੀ ਆ, ਵਿਚਾਰੀ ਤੰਗ ਹੋ ਕੇ ਪੀਂਦੀ ਆ। ਹਾਂ, ਪੀ ਲਾ ਪੁੱਤ, ਪੀ ਲਾ, ਪੀ ਲਾ ਪਾਣੀ ਸੋਹਣਿਆ, ਦੁਬਾਰਾ ਪੀ ਲਾ। ਹੈਂ, ਕੋਈ ਨਹੀਂ। ਇੱਧਰ ਆ ਜਾ ਉੱਚੀ ਜਗ੍ਹਾ ਤੇ, ਇੱਧਰ ਇਹਨੂੰ ਮੈਂ ਲੈ ਚੱਲ। ਆਹ ਤਿਤਲੀ ਨੇ ਨਾ ਇੱਥੇ ਆਂਡੇ ਦੇਣੇ ਆ। ਮੈਂ ਕਈ ਵਾਰ ਇਹਦੇ ਬੱਚੇ ਦੇਖੇ ਆ ਬਣਦੇ। ਜਿਹੜੀ ਹੁਣ ਗੇੜੇ ਲਾਉਣ ਡਈ ਆ ਨਾ ਇਹਦੇ ਘੇਰੇ ਘੇਰੇ, ਇਹਨੇ ਇੱਥੇ ਆਂਡੇ ਦੇ ਕੇ ਤੁਰ ਜਾਣਾ, ਆਪੇ ਬੱਚੇ ਬਣ ਜਾਂਦੇ ਆ ਆਟੋਮੈਟਿਕ ਹੀ, ਕੁਦਰਤ ਦਾ ਨਿਯਮ ਆ। ਕਦੋਂ ਦੀ ਹੋਵੇ, ਹੋਵੇ, ਉਹ ਲਾ ਤਾ ਆਂਡਾ। ਦਿਖਾਉਣਾ ਤੁਹਾਨੂੰ ਮੈਂ, ਡੰਗਰ ਬੰਨ੍ਹ ਲਾ ਕਰੀ ਗਾਵਾਂ। ਇੱਕ ਲਾ ਗਈ ਤੇ ਉਹ ਗਈ, ਉਹ ਗਈ। ਹੁਣ ਕਾਂ ਵੇਖੋ ਬੈਠਾ ਦੁੱਧ ਦੇ ਲਾਲਚ ਨੂੰ। ਨਹੀਂ ਤਾਂ ਇੰਨੀ ਨੇੜੇ ਰਹਿੰਦਾ ਐ। ਉਹ ਪਨੀਰ ਵਾਲਾ ਦੁੱਧ ਆ ਲਾਗੇ। ਉਹ ਇਹਨੇ ਵਿੱਚੋਂ ਕੱਢ ਕੇ ਪਨੀਰ ਪਨੂਰ ਖਾਣਾ। ਪਨੀਰ ਬਣਾਇਆ ਸੀ ਤੇ ਉਹਦਾ ਜਿਹੜਾ ਦੁੱਧ ਨਹੀਂ ਹੁੰਦਾ, ਵੇਸਟ ਬਚਦਾ, ਉਹ ਪਾਇਆ ਸੀ ਆਹ ਡੱਬੇ 'ਚ। ਤੇ ਇਹ ਵੇਖੋ ਲਾਗੇ ਲਾਗੇ ਹੁੰਦਾ ਫਿਰਦਾ। ਬਹੁਤ ਚੰਟ ਹੁੰਦਾ ਕਾਂ, ਪਰ ਇਹਨੂੰ ਪਤਾ ਕੁਛ ਨਹੀਂ ਆਖਣਾ ਇਹਨੇ, ਤਾਂ ਇਹਨੇ ਕੋਲ ਆ ਕੇ ਮੇਰੇ ਬਹਿ ਗਿਆ। ਪੀ ਲਾ, ਪੀ ਲਾ, ਪੀ ਲਾ, ਪੀ ਲਾ, ਕੋਈ ਗੱਲ ਨਹੀਂ, ਪੀ ਲਾ। ਪੀ ਲਾ, ਕੁਛ ਨਹੀਂ ਹੁੰਦਾ। ਹੋਰ ਪੀ, ਹੋਰ ਪੀ, ਪੀ ਲਾ, ਪੀ ਲਾ। Very good. ਆਪਾਂ ਆਏ ਆਂ ਘਾਹ ਲੈਣ, ਪੱਠੇ ਲੈਣ, ਉਹ ਵੱਢਣ ਡਿਆ ਲਾਲਾ। ਤੇ ਇੱਧਰ ਵੇਖੋ ਸੂਰਾਂ ਦੇ ਕਿੰਨੇ ਪੈਰ ਲੱਗੇ। ਆਹ ਸਭ ਸੂਰਾਂ ਦੇ ਪੈਰ ਐ, ਚੰਗੀ ਤਰ੍ਹਾਂ ਵੇਖ ਲਓ ਭਾਵੇਂ ਕਿੰਨੇ ਭੱਜੇ ਜਾਂਦੇ ਆ। ਐ ਨੂੰ ਜਾ ਕੇ ਉਹ ਸੇਮ ਨਾਲੇ ਤੇ ਰਹਿੰਦੇ ਆ। ਸੂਰ ਹੀ ਸੂਰ ਆ। ਜਿੱਥੋਂ ਵਿਹਲੀ ਥਾਂ ਮਿਲ ਜੇ, ਡੰਡੀ ਮਿਲ ਜੇ, ਵੱਟ ਮਿਲ ਜੇ, ਜਾਂਦੇ ਗੋਲੀ ਹੋਏ।
ਕਿਉਂ ਨਹੀਂ ਆਉਂਦਾ? ਨਹੀਂ ਆਉਂਦਾ ਨਹੀਂ, ਢੇਰੀਆਂ ਥੋੜ੍ਹੀਆਂ ਵੱਢੀਆਂ ਮੋਰ ਆ।
ਉਹ ਥੱਬੇ ਜੁੜੇ ਪਏ ਐ ਤੇਰੀ।
ਕਿੰਨੇ?
ਇੱਕ ਇੱਧਰ ਦੇ ਦੋ ਵੱਟਾਂ ਤੇ ਪਏ, ਉੱਥੇ ਇਸ ਤਰ੍ਹਾਂ ਪਏ ਵੱਟਾਂ ਤੇ ਥੱਬੇ।
ਹਾਂ, ਉਹ ਵੇਖ ਆਏ ਅਸੀਂ।
ਆਹੋ।
ਤੇ ਹੋਰ ਬਸ ਪੰਡ ਹੀ ਹੋ ਗਈ ਹੈ ਨਾ।
ਨਹੀਂ, ਉੱਥੇ ਜਾ ਕੇ ਤਗੜੀ ਕਰ ਲਈ ਨਾ।
ਉੱਥੇ ਜਾ ਕੇ ਤਾਂ ਤਗੜੀ ਕਰਾਂਗੇ। ਇੱਥੇ
ਇੱਥੇ ਲੈ ਜਾਓ ਥੱਬੇ, ਪਹਿਲੋਂ ਤੁਸੀਂ ਉਹ ਸੁੱਟ ਆਉਂਦੇ ਆਉਣ ਨੂੰ ਵੱਢ ਦੇ ਸਾਰੇ ਪੱਠੇ ਪਾ ਕੇ ਲਈ ਜਾਂਦੇ।
ਸਾਰੇ ਹੁਣ ਚਿਰ ਮਗਰੇ ਜਾਂਦੇ ਆ। ਉਹ ਪਾ ਪਾਲਾ ਸਾਰੇ ਹੁਣ ਤੂੰ ਤਾਂ।
ਉੱਥੇ ਸੁੱਟ ਆਈ ਨਾ, ਪੱਲੀ 'ਚ ਫਿਰ ਲੰਮੇ ਕਰਕੇ ਪਾਈ।
ਹਾਂ, ਇਹਨੇ ਤਾਂ ਨਹਾਉਣਾ ਹੀ ਆ। ਉਹ ਉੱਥੇ ਲਾ ਲਾ, ਇੱਥੇ ਲੈ ਆ।
ਤੁਰੇ ਜਾਂਦੇ ਆ, ਉੱਥੇ ਸੁੱਟ ਆਵਾਂਗੇ।
ਚੱਲ, ਇਹ ਲੈ ਕੇ ਤਾਂ ਆਉਂਦੇ ਪਏ ਪੱਠੇ, ਵੇਖੋ ਕੀ ਹਾਲ ਹੋਇਆ ਪਿਆ। ਇੱਕ ਤਾਂ ਉਹ ਕੱਢ ਦੇ ਵੈਪਰ, ਔਰਲੇ ਬਨੇ ਵੈਪਰ ਕੋਈ ਕੱਢ ਦੇ, ਇੱਕ ਵੈਪਰ ਕੱਢ ਦੇ, ਇੱਕ ਪੋਚਾ ਕੱਢ ਦੇ। ਤੇ ਰਸਤੇ 'ਚ ਆਉਂਦਿਆਂ ਬਾਈ ਸਾਨੂੰ ਮਿਲ ਗਿਆ ਤੇ ਸਾਨੂੰ ਦੋ ਚੀਜ਼ਾਂ ਚਾਹੀਦੀਆਂ ਸੀਗੀਆਂ, ਲੈ ਹੀ ਲਈਏ। ਲਓ ਜੀ, ਹਣੀ ਤੁਹਾਨੂੰ ਸਟੰਟ ਕਰਕੇ ਵਿਖਾਉਂਦਾ ਹੁਣ। ਹਣੀ ਕੀ ਕਰਦਾ ਵੇਹਨੇ ਆ, ਸਟੰਟ ਕਰਦਾ ਵੇਖੋ। ਇਹ ਉਹ ਤੁਹਾਡੀ ਨੂੰ। ਇੱਕ ਤੂੰ ਕਰ ਦੇ, ਤੂੰ ਕਰ ਦੇ, ਆ ਜਾ। ਓਏ, ਇਹ ਆਂਦਾ ਇਹ ਤਾਂ ਬੱਚਿਆਂ ਦਾ ਖੇਲ, ਇਹਨੂੰ ਕਰਨ ਦੇ ਸਟੰਟ, ਇਹ ਵੱਡੇ ਨੂੰ ਕਰਨ ਦੇ। ਤੇਰਾ ਵੱਡਿਆਂ ਵਾਲਾ ਸਟੰਟ ਏ। ਲਓ ਵੀ, ਹੁਣ ਆ ਗਿਆ ਜੇ ਵੱਡਾ ਮੁੰਡਾ। ਅੱਗੇ ਅੱਗੇ ਬੱਚਿਆਂ ਵਾਲਾ ਕੰਮ ਸੀ। ਇਹ ਲੱਗ ਜੂ ਪਤਾ। ਲੈ ਬਸ।
ਚੁਕਾਵਾਂ ਫਿਰ?
ਚੁਕਾ।
ਸਪੀਡਾਂ 'ਚ ਨਹੀਂ ਲੈ ਕੇ ਫੁੱਲ।
ਲਿਆ ਤੂੰ ਸਪੀਡਾਂ 'ਚ ਲਿਆ, ਲੱਗ ਜੂ ਪਤਾ।
ਇੰਨੇ ਜ਼ਿਆਦਾ ਸਪੀਡ ਨਹੀਂ।
ਸਪੀਡਾਂ 'ਚ ਲਿਆਉਂਦੇ ਇਹਨੂੰ।
ਵੇਖੋ, ਸਿੱਧਾ ਮੂੰਹ ਵੱਜਾ ਮੇਰਾ ਫੜਕ ਦੇਣੀ।
ਅੱਛਾ, ਇਹਨੂੰ ਲਿਆਉਣ ਦੇ।
ਤੁਸੀਂ ਇੱਥੇ ਬੈਠੇ ਸੀ।
ਸਪੀਡਾਂ 'ਚ ਲਿਆਉਣ ਦੇ ਇਹਨੂੰ। ਲੈ।
ਚੁਕਾਇਆ ਤਾਂ।
ਉਹ ਤੂੰ ਨਹੀਂ ਇੰਨਾ ਚੁਕਾਇਆ ਜਿੰਨਾ ਨਹੀਂ ਚੁਕਾ, ਤੂੰ ਨਹੀਂ ਲਿਆ, ਵੇਖੀ ਹੁਣ ਚੁਕੀਂਦਾ। ਤੇਰੇ ਤੋਂ ਨਹੀਂ ਓਨੀ ਗੱਲ ਬਣਦੀ ਕਾਕੇ। ਹੁਣ ਹੀ, ਹੁਣ ਹੀ, ਹੁਣ ਹੀ ਬੱਚਿਆਂ ਵਾਲਾ ਕੰਮ। ਇਹ ਬੱਚਾ ਹੈਂ? ਤੂੰ ਵੱਡਾ? ਲੈ, ਇਹ ਲੱਗ ਜੂ ਪਤਾ ਹੁਣ, ਪਾਸੇ ਹੋ ਜਾ ਹੁਣ, ਤੂੰ ਵੇਖੀ ਚੁਕੀਂਦਾ। ਇਹਨੇ ਜਮਾਂ ਹੀ ਡੰਡ ਲਾਤੀ ਕੰਜਰ ਨੇ।
ਇੱਕ ਯਾਰ ਇਹਦੀ
ਇਹਨੇ ਜਮਾਂ ਹੀ ਡੰਡ ਲਾਤੀ ਉਹ। ਹੈਂ, ਸਟੰਟ ਵਿਖਾਉਂਦਾ ਵੱਡਾ। ਇਹਨੇ ਤਾਂ ਜਮਾਂ ਹੀ ਡੰਡ ਲਾਤੀ।
ਆਹ ਠੀਕ ਆ, ਵੈਰੀ ਗੁੱਡ। ਹੁਣ ਆਂਹਦਾ ਮੈਨੂੰ ਲਾ ਲੈਣ ਦੇ। ਤੈਨੂੰ ਲਾਉਣਾ ਤਾਂ ਆਉਂਦਾ ਨਹੀਂ।
ਡਰ ਜਿਹਾ ਲੱਗਦਾ, ਐਂ ਲੱਗਦਾ ਜਿਵੇਂ ਪੁਲਟ ਜਾਣਾ ਹੁੰਦਾ।
ਹੈਂ? ਨਹੀਂ ਪਲਟਦਾ, ਜ਼ੋਰ ਨਾਲ ਬ੍ਰੇਕ ਮਾਰ ਕੇ ਗਾਂਹ ਹੋ ਜਾ।
ਸਾਨੂੰ ਦੋਨਾਂ ਨੂੰ ਪਤਾ ਨਾ।
ਜਮਾਂ ਬ੍ਰੇਕ ਮਾਰ ਕੇ ਗਾਂਹ ਨੂੰ ਹੋ ਜਾ, ਵੇਖੀ ਫਿਰ ਪੈ ਪਿੱਛੋਂ ਚਕੀ ਜਾਂਦਾ। ਤੇ ਹਨੀ ਤੂੰ ਤਾਂ ਉਹਦਾ ਟਾਇਰ ਫੜ ਲਈ ਇਹਦਾ। ਇਹ ਆ ਗਿਆ ਈ, ਜ਼ੋਰ ਨਾਲ ਪਿੱਛੋਂ ਫੜ ਲਈ ਦਾ ਉਹਦਾ, ਬ੍ਰੇਕ ਮਾਰ। ਹਨੀ ਓਏ, ਵੱਛੀ ਵੇ ਲੱਤ ਚੁੱਕ ਚੁੱਕ ਕੇ ਪਾਣੀ ਪੀਣ ਡਈ। ਇਹਦਾ ਨਵਾਂ ਸਟਾਈਲ ਆ, ਲੱਤਾਂ ਚੁੱਕ ਚੁੱਕ ਪਾਣੀ ਪੀਣ ਡਈ ਆ। ਵੇ ਵਿਚਾਰੀ ਦਾ ਜ਼ੋਰ ਲੱਗਿਆ ਫੁੱਲ। ਬਨਾਨਾ ਖਾ ਰਹੇ ਹੋ? ਖਾ ਲਓ, ਖਾ ਲਓ ਮੇਰਾ ਪੁੱਤ। ਚੱਲ ਚੱਲ ਹੁਣ, ਚੱਲ ਚੱਲ ਚੱਲ। ਹਾਂ,
15 ਕਰੋੜ ਰੁਪਏ।
15 ਕਰੋੜ ਰੁਪਏ ਤੇਰੇ ਕੋਲ ਕਿੱਥੋਂ ਆ ਗਏ?
ਮੇਰੇ ਕੋਲ ਕਾਰਡ ਹੈ, ਮੈਂ ਜਮ੍ਹਾਂ ਕੀਤੇ ਆ।
ਅੱਛਾ।
ਨਿੱਕੇ ਹੁੰਦੇ ਦਾ ਕਰਦਾ ਪਿਆ ਮੈਂ 1-1 ਕਰੋੜ ਰੁਪਈਆ ਲੈ ਲੈ ਕੇ।
ਠੀਕ ਆ, ਚੱਲ ਇੱਧਰ ਚੱਲ, ਆਪਦੇ ਕਿੱਲੇ ਤੇ ਲੁਕਿਆ ਨਹੀਂ ਗੱਲ ਬਣਨੀ। ਲਓ ਵੀ ਤੁਸੀਂ ਛਿੱਲਾਂ ਖਾਓ ਬਨਾਨਾ ਦੀਆਂ। ਹੈਂ, ਲਓ ਜੀ ਆਪਾਂ ਪਾਣੀ ਪੂਣੀ ਡਾਹ ਕੇ ਤੇ ਇੱਧਰ ਵੇਖੋ ਸਾਡੇ ਹਾਲ ਕੀ ਹੋਏ ਪਏ ਆ। ਕੰਮ ਵਾਲੇ ਬੰਦਿਆਂ ਦੇ ਇਦਾਂ ਹੀ ਹੁੰਦੇ ਆ ਬਾਈ। ਇੱਥੇ ਬਲੌਗ the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਲਾਈਕ ਕਮੈਂਟ ਸ਼ੇਅਰ ਕਰ ਦਿਓ।